ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਵਿੱਤਰ ਕਾਲੀ ਵੇਈਂ sultanpurlodhi, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਉਹ ਪਵਿੱਤਰ ਕਾਲੀ ਵੇਈਂ, ਜਿਸ ਵਿੱਚ ਆਪ ਰੋਜ਼ਾਨਾ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਅਤੇ ਪ੍ਰਭੂ ਭਗਤੀ ਵਿੱਚ ਲੀਨ ਹੋ ਜਾਂਦੇ। ਕੋਈ ਸਮਾਂ ਪਾ ਕੇ ਇਹ ਨਦੀ ਜੋ ਪ੍ਰਦੂਸ਼ਿਤ ਹੋ ਗਈ ਸੀ, ਇੱਕ ਗੰਦਾ ਨਾਲੇ ਦਾ ਰੂਪ ਧਾਰਨ ਕਰ ਗਈ ਸੀ। ਸੰਨ ਦੋ ਹਜ਼ਾਰ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ, ਇਲਾਕਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਅਤੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਜੋ ਕਾਰਜ ਆਰੰਭੇ, ਲਗਾਤਾਰ ਚੌਵੀ ਸਾਲ ਦੀ ਮਿਹਨਤ ਜੋ ਰੰਗ ਲਿਆਈ, ਹੁਣ ਇਹ ਪਵਿੱਤਰ ਕਾਲੀ ਵੇਈਂ ਦੁਬਾਰਾ ਪ੍ਰਦੂਸ਼ਣ ਮੁਕਤ ਵਗਣ ਲੱਗੀ, ਕਿਉਂਕਿ ਜੋ ਪਿੰਡਾਂ ਸ਼ਹਿਰਾਂ ਦਾ ਇਸ ਵਿੱਚ ਗੰਦਾ ਪਾਣੀ ਪੈਂਦਾ ਸੀ, ਉਹ ਟਰੀਟ ਹੋ ਕੇ ਖੇਤੀ ਨੂੰ ਲੱਗਣ ਲੱਗਾ ਅਤੇ ਇਹ ਦੁਬਾਰਾ ਜੋ ਪ੍ਰਦੂਸ਼ਣ ਮੁਕਤ ਵਗਣ ਲੱਗੀ। ਇਸ ਪਵਿੱਤਰ ਕਾਲੀ ਵੇਈਂ ਦਾ ਰਮਣੀਕ ਕਿਨਾਰਾ, ਦੋਨੇ ਸਾਈਡਾਂ ਤੇ ਜੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਤੱਕ ਇਹ ਪੱਥਰ ਲੱਗਾ ਜੀ, ਦਰਖਤ ਲੱਗੇ, ਬੈਠਣ ਲਈ ਕੁਰਸੀਆਂ ਲੱਗੀਆਂ, ਪੀਣ ਵਾਲਾ ਪਾਣੀ, ਬੂਟਿਆਂ ਨੂੰ ਪਾਉਣ ਲਈ ਟੂਟੀਆਂ, ਵੱਖ-ਵੱਖ ਤਰ੍ਹਾਂ ਦੇ ਜੋ ਪ੍ਰਬੰਧ, ਇਹ ਸਾਰੇ ਜੋ ਕਾਰਜ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਹਨ। ਪਵਿੱਤਰ ਕਾਲੀ ਵੇਈਂ sultanpurlodhi, ਧਰਤੀ ਤੇ ਸਵਰਗ ਦਾ ਨਜ਼ਾਰਾ।